ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਮੇਰੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ। ਅਸੀਂ ਆਏ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਆਓ ਤੁਹਾਨੂੰ ਵੀ ਨਾਲ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੇ ਵੀਡੀਓ ਵਿੱਚ ਬਣੇ ਰਹੋ। ਤੁਹਾਨੂੰ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਵੀਡੀਓ ਦੇ ਵਿੱਚ। ਤੇ ਆ ਜਾਓ ਸੰਗਤ ਜੀ, ਸਾਰੇ ਜਾਣੇ ਕਰੋ ਸੰਗਤਾਂ ਦੇ ਦਰਸ਼ਨ। ਇਹ ਸਾਡੇ ਐਂਟਰੀ ਹੁੰਦੇ ਆ ਸਾਰੀ, ਇੱਧਰੋਂ ਵੀ ਐਂਟਰੀ ਕਰ ਸਕਦੇ ਆ ਤੇ ਨਾਲ ਹੀ ਜੋੜਾ ਘਰ ਆ ਇਸ ਸਾਈਡ ਤੇ। ਤੇ ਸਾਹਮਣੇ ਬਹੁਤ ਵੱਡੀ ਸਕਰੀਨ ਲੱਗੀ ਹੋਈ ਆ। ਦੇਖੋ ਕਿੰਨਾ ਸੋਹਣਾ ਬਣਾਇਆ, ਕਿੰਨਾ ਖੁੱਲ੍ਹਾ, ਮਤਲਬ ਸੰਗਤ ਵਾਸਤੇ। ਸ਼ਾਮ ਨੂੰ ਇੱਥੇ ਸੰਗਤ ਬੈਠਦੀ ਵੀ ਆ। ਹੁਣ ਤੇ ਦੁਪਹਿਰ ਦਾ ਵੇਲਾ ਹੋਇਆ ਤੇ ਇਸ ਕਰਕੇ ਘੱਟ ਆ।
ਓਏ ਓਏ, ਚਾਰ ਕੇ।
ਤੇ ਸਾਹਮਣੇ ਹੈਗਾ ਵਾ ਜੋੜਾ ਘਰ, ਜਾਂਦੇ ਆ, ਜੋੜੇ ਜਮ੍ਹਾਂ ਕਰਾਉਂਦੇ ਆ ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਸੰਗਤ ਜੀ, ਜਿਹੜਾ ਤੁਸੀਂ ਸਾਹਮਣੇ ਥੜਾ ਸਾਹਿਬ ਦੇਖਣ ਡਏ ਹੋ, ਇੱਥੇ ਸ੍ਰੀ ਗੁਰੂ ਰਾਮਦਾਸ ਜੀ ਨੇ ਬੈਠ ਕੇ ਭਗਤੀ ਕੀਤੀ ਆ ਤੇ ਇੱਥੇ ਸੰਗਤ ਆਣ ਕੇ ਸਿਮਰਨ ਕਰਦੀ ਆ, ਨਾਮ ਜਪਦੀ ਆ ਤੇ ਦਰਸ਼ਨ ਕਰਦੀ ਆ। ਤੇ ਇੱਥੇ ਸ੍ਰੀ ਗੁਰੂ ਰਾਮਦਾਸ ਜੀ ਹੁਣਾਂ ਨੇ ਜਦੋਂ ਸਰੋਵਰ ਦੀ ਸਫਾਈ ਕਰਨੀ ਸੀ, ਸਫਾਈ ਕਰਦੇ ਹੁੰਦੇ ਸੀ ਤੇ ਉਹਦੀ ਨਿਗਰਾਨੀ ਵੀ ਇੱਥੇ ਬੈਠ ਕੇ ਕਰਦੇ ਹੁੰਦੇ ਸੀ। ਤੇ ਟੇਕਦੇ ਆ ਮੱਥਾ, ਰੱਬ ਦੇ ਘਰ ਆਏ ਆ ਅੱਜ, ਤੇ ਤੁਸੀਂ ਵੀ ਕਰੋ ਦਰਸ਼ਨ। ਘਰ ਬੈਠਿਆਂ ਸਾਡੀ ਕੋਸ਼ਿਸ਼ ਇਹ ਕਿ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਈਏ ਗੁਰੂ ਧਾਮਾਂ ਦੇ, ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਨੇ, ਕੀ ਸਾਡਾ ਇਤਿਹਾਸ ਆ, ਤੁਹਾਨੂੰ ਸਾਰਾ ਦੱਸੀਏ। ਤੇ ਮੈਂ ਤੇ ਅੱਜ ਨਾਲ ਆਪਣੇ ਜਿਨ੍ਹਾਂ ਨੂੰ ਮੈਂ ਅੱਜ ਆਪਣੇ ਨਾਲ ਲਿਆਂਦਾ ਵਾ ਤੇ ਤੁਹਾਨੂੰ ਕਰਾਉਣਾ, ਉਹਨਾਂ ਨਾਲ ਵੀ ਇੰਟਰੋਡਿਊਸ ਕਰਾਉਣਾ, ਤੁਹਾਡੀ ਮਿਲਾਉਣਾ ਵਾ। ਮੈਂ ਲੈ ਕੇ ਆਇਆ ਆਪਣੀ ਦਾਦੀ ਨੂੰ ਨਾਲ, ਜੋ ਕਿ ਮੇਰੀ ਦਾਦੀ ਅੱਜ ਕਾਫੀ ਸਮੇਂ ਤੋਂ ਬਾਅਦ ਇੱਥੇ ਆਈ, ਯਾਨੀ ਕਿ ਜਦੋਂ ਤੋਂ ਚੱਲਣੋਂ ਹਟ ਗਏ ਸੀ। ਤੇ ਮੈਂ ਦਾਦੀ ਨੂੰ ਮੱਥਾ ਟਿਕਾਉਣ ਲਿਆ ਕੇ ਆਇਆ ਵਾਂ। ਤੇ ਦੇਖਦੇ ਹੋ, ਤੁਸੀਂ ਵੀ ਨਾਲ ਟੇਕੋ ਮੱਥਾ ਤੇ ਕਰੋ ਦਰਸ਼ਨ ਗੁਰੂ ਘਰ ਦੇ। ਤੇ ਮੱਥਾ ਅਸੀਂ ਲਿਆ ਟੇਕ। ਦਾਦੀ ਦੀ ਵੀਲ ਚੇਅਰ ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤੀ, ਤੇ ਜਿਸ ਕਰਕੇ ਉੱਥੇ ਸਾਹਮਣੇ ਵੀਲ ਚੇਅਰ ਖਿਲਾਰ ਕੇ ਤੇ ਦਾਦੀ ਨੂੰ ਮੈਂ ਚੱਕ ਕੇ ਤੇ ਮੱਥਾ ਟਿਕਾ ਲਿਆਂਦਾ। ਤੇ ਮੱਥਾ ਟੇਕ ਲਿਆ ਦਾਦੀ ਨੇ। ਹੁਣ ਬੀਬੀ ਚੱਲੀਏ, ਹੁਣ ਫਿਰ ਪਰਕਰਮਾ ਕਰੀਏ। ਬੀਬੀ ਕਹਿੰਦੀ 2 ਮਿੰਟ ਬਹਿ ਜਾ, ਦਰਸ਼ਨ ਕਰ ਲਈਏ। ਸਿੱਧੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣ ਡਏ ਆ ਮਾਤਾ ਨੂੰ, ਤੇ ਕਹਿੰਦੇ ਰੁਕ ਜਾਂਦੇ ਆ, ਫਿਰ ਜਾਂਦੇ ਆ। ਤੇ ਬਾਕੀ ਵੀਡੀਓ ਦੇ ਵਿੱਚ ਜੁੜੇ ਰਹੋ, ਤੁਹਾਨੂੰ ਵੀਡੀਓ 'ਚ ਵਿਖਾਉਂਦੇ ਅੱਗੇ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਤੇ ਅਸੀਂ ਹੁਣ ਬੈਠ ਗਏ ਆਂ ਦਾਦੀ ਜੀ ਨੂੰ ਲੈ ਕੇ। ਦਾਦੀ ਕਹਿੰਦੀ ਸਾਹਮਣੇ ਸ੍ਰੀ ਹਰਿਮੰਦਰ ਸਾਹਿਬ ਦੇ ਬੈਠ ਕੇ, ਇੱਥੇ ਨਾਲੇ ਪੱਖਾ ਲੱਗਾ ਵਾ ਤੇ ਠੰਡੀ ਹਵਾ ਤੇ ਠੰਡਾ ਥਾਂ ਆ, ਤੇ ਬੈਠ ਕੇ ਬਾਣੀ ਦਾ ਆਨੰਦ ਲੈਣ ਡਏ ਨੇ, ਬਾਣੀ ਸੁਣਨ ਡਏ ਨੇ ਤੇ ਸਾਹਮਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਣ ਡਏ ਨੇ ਤੇ ਮਾਤਾ ਜੀ ਆਨੰਦ ਲੈਣ ਡਏ ਨੇ ਬਾਣੀ ਦਾ। ਹੈਂ ਬੀਬੀ, ਠੀਕ ਆ?
ਹਾਂ, ਬੇਰੀ ਜਿਹੜੀ ਆ, ਲਾਚੀ ਬੇਰੀ ਆ।
ਹਾਂ, ਲਾਚੀ ਬੇਰੀ ਆ।
ਲਾਚੀ ਬੇਰੀ। ਉਹ ਬਾਬੇ ਸਾਹਿਬ ਦੇ ਲਾਈ ਹੋਈ ਆ, ਖੜੀ ਤੇ ਤੈਨੂੰ ਪਤਾ ਲੱਗੀ।
ਹਾਂ, ਠੀਕ ਹੈ ਬੀਬੀ। ਤੇ ਬਾਕੀ ਬੈਠੇ ਅਸੀਂ। ਤੇ ਸਾਹਮਣੇ ਜਲ ਦੀ ਸੇਵਾ ਸ਼ੁਰੂ ਹੋ ਗਈ ਆ। ਜਿੰਨਾ ਵੀ ਇਹ ਥਾਂ ਨਾ ਸਾਰਾ ਹੀ ਅੰਦਰ, ਇਹ ਸਾਰਾ ਜਲ ਨਾਲ ਹੁਣ ਧੋਤਾ ਜਾਏਗਾ, ਸਾਫ਼ ਹੋਊਗਾ ਜਲ ਦੇ ਨਾਲ। ਤੇ ਦੇਖਦੇ ਦੇਖਦੇ ਪਏ ਵੀਡੀਓ 'ਚ ਹਰਿਮੰਦਰ ਸਾਹਿਬ 'ਚ ਵੀ ਜਲ ਦੀ ਸੇਵਾ। ਤੇ ਦਰਸ਼ਨ ਅਸੀਂ ਕਰ ਲਏ ਆ ਤੇ ਚੱਲਦੇ ਆ ਹੁਣ। ਹੁਣ ਜਾਵਾਂਗੇ ਜਲਿਆਂਵਾਲੇ ਬਾਗ 'ਚ ਤੇ ਵੀਡੀਓ ਵਿੱਚ ਬਣੇ ਰਹੋ। ਤੇ ਬੀਬੀ ਨੂੰ ਕਹਿ ਦਈਏ, ਬੀਬੀ ਚੱਲੀਏ ਹੁਣ, ਚੱਲੀਏ ਬੀਬੀ?
ਆਹੋ, ਰਾਮਦਾਸ ਦੇ ਦਰਸ਼ਨ ਕਰ ਲਏ ਨੇ ਤੇ ਬਾਬੇ ਦੀਪ ਸਿੰਘ ਦੇ ਵੀ ਕਰ ਲਏ ਨੇ।
ਚੱਲੀਏ ਫਿਰ?
ਹਾਂ, ਹੁਣ ਚੱਲੀਏ।
ਚਲੋ ਠੀਕ ਹੈ ਜੀ, ਵੀਡੀਓ ਵਿੱਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਜਲਿਆਂਵਾਲਾ ਬਾਗ ਵੀ। ਇਹ ਜਿੰਨੇ ਵੀ ਸਿਰ ਜਿਹੜੇ ਇਹਨਾਂ ਦੇ ਵਿੱਚ ਲਾਏ ਆ ਨਾ, ਮਤਲਬ ਬੰਦਿਆਂ ਦੇ, ਔਰਤਾਂ ਦੇ, ਇਹ ਸਾਰੇ ਜਲਿਆਂਵਾਲੇ ਬਾਗ ਦੇ ਵਿੱਚ ਸ਼ਹੀਦ ਹੋਏ ਸਨ ਤੇ ਉਹਨਾਂ ਦੀ ਯਾਦਗਾਰੀ ਦੇ ਨਾਲ ਉਹਨਾਂ ਦੇ ਨਾਂ ਥੱਲੇ ਨਾਮ ਵੀ ਲਿਖੇ ਹੋਏ ਨੇ। ਤੇ ਚੱਲਦੇ ਆਂ ਜਲਿਆਂਵਾਲੇ ਬਾਗ 'ਚ ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਇਹ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਹੈ, ਇਸ ਕਰਕੇ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਜਲਿਆਂਵਾਲਾ ਬਾਗ ਦਿਖਾਵਾਂਗੇ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।